ਸ਼ਰਾਬ ਦੇ ਨਸ਼ੇ ਦੇ ਵਿੱਚ ਨੌਜਵਾਨ ਵੜ ਗਿਆ ਕਿਸੇ ਦੇ ਘਰ ਤਾਂ ਲੋਕਾਂ ਨੇ ਕੁੱਟ-ਕੁੱਟ ਮਾਰਤਾ ਮੁੰਡਾ ਕੀ ਹੋਇਆ ਸੀ ਜੀ ਕੀ ਰੋਦੇ ਸੋਡੇ ਇੱਥੇ ਯਾਰ ਤਾਂ ਤੁਸੀਂ ਕਹੋ ਕੰਮ ਮੈਂ ਮੁੰਡਾ ਘਰੇ ਮੈਨੂੰ ਛੱਡ ਕੇ ਆਵੇ ਮੈਂ ਕਿਹਾ ਅਸਲੇ ਦੱਸਦਾ ਕੰਮ ਸੀ ਮੈਂ ਕੰਮ ਰ ਮੁੰਡਾ ਨਹੀਂ ਜਾਂਦਾ ਕਿ ਨਹੀਂ ਕੋਈ ਨਹੀਂ ਹੱਟੇ ਮੈਂ ਛੱਡ ਕੇ ਜਾਵਾਂਗਾ ਕਿ ਨਹੀਂ ਮੈਂ ਪਿੱਛੇ ਵੀ ਗਈ ਫਿਰ ਵੀ ਮੈਨੂੰ ਮੁੰਡਾ ਮਿਲਿਆ ਮੈਨੂੰ ਫਿਰ ਮੈਂ 12 ਵਜੇ ਤੱਕ ਮੈਂ ਫਿਰ ਗਈ ਸਾਰੇ ਗਲੀਆਂ ਜੇ ਫਿਰ ਵੀ ਨਹੀਂ ਮਿਲਿਆ ਫਿਰ ਮੈਂ ਸਵੇਰੇ ਉਹਨਾਂ ਦੇ ਘਰ ਗਈ ਮੈਂ 8 ਵਜੇ ਫਿਰ ਮੈਂ ਉਹਨੂੰ 8 ਵਜੇ ਕਿਹਾ ਮੇਰਾ ਮੁੰਡਾ ਜਿੱਥੇ ਵੀ ਆ ਮੇਰਾ ਮੁੰਡਾ ਪਤਾ ਕਰ ਤੁਸੀਂ ਮਤ ਫਿਰ ਮੁੰਡਾ ਲਈ ਆਪਣਾ ਤੂੰ ਲੈ ਕੇ ਗਿਆ ਸੀ ਜਿੱਦ ਤੱਕ ਲੈ ਕੇ ਗਿਆ ਸੀ ਜਿੱਦ ਤੱਕ ਮਨੂੰ ਮੇਰਾ ਮੁੰਡਾ ਮੇਰਾ ਹੱਥ ਤੇ ਦੇਖੀ ਨਹੀਂ ਮਿਲਿਆ ਉਹ ਮੁੰਡਾ ਨਹੀਂ ਆ ਉਹ ਮੇਰੇ ਮੁੰਡਾ ਨੇ ਪੇਟਾ ਕੇ ਹੋਰ 7-8 ਬੰਦੇ ਨਾਲ ਲੜਾ ਵੜਾ ਕੇ ਲੜਾ ਕੇ ਨਾ ਉਹਨੂੰ ਮਰਵਾ ਦਿੱਤਾ ਬੰਦ ਬੰਦ ਕੇ ਮਾਰਿਆ ਕਰਨ ਕੀ ਜਿਹਾ ਕਿਉਂ ਤਾਂ ਕਹਾਂ ਨਾ ਬਸ ਉਹੀ ਮੁੰਡਾ ਲੈ ਕੇ ਗਿਆ ਸੀ ਉਹਨੇ ਟਿਕਿਆ ਕਿ ਕਿ ਨਹੀਂ ਮੁੜ ਕੇ ਮੇਰਾ ਮੁੰਡਾ ਕਰ ਹੀ ਨਹੀਂ ਆਇਆ ਮੈਂ ਸਾਰੇ ਗਲੀਆਂ ਫਿਰਦੀ ਰਹੀ ਨਾ ਟੈਂਪੂ ਨਾਲ ਬੰਨ ਕੇ ਟੈਂਪੂ ਨਾਲ ਬੰਨ ਕੇ ਘੜੀਸੇ ਮਾਰ ਮੈਂ ਕਿ ਇੱਕ ਆਵਾਜ਼ ਸੁਣੀ ਸੀ ਕਿ ਨਾ ਗਲੀਆਂ ਦੀ ਫਿਰਦੀ ਨੂੰ ਹਾਏ ਮਾਮਾ ਮੈਨੂੰ ਬਚਾ ਲੈ ਹਾਏ ਮਾਮਾ ਮੈਨੂੰ ਬਚਾ ਲੈ ਫਿਰ ਉਹਨਾਂ ਨੇ ਟੈਂਪੂ ਨਾਲ ਹੀ ਪੱਧਰ ਹੋ ਜਾਂਦੀ ਹਾਂਜੀ ਟੈਂਪੂ ਨਾਲੇ ਬੰਨ ਕੇ ਫਿਰ ਘੜਾ ਘੜਾ ਮਾਰਿਆ ਪਤਾ ਕੀ ਸੇ ਤੇ ਮਾਰੇ ਫਿਰ ਉਹ ਮੋਂ ਅਮੰਡਾ ਨੂੰ ਮਾਰ ਕੇ ਦੇ ਬਾਹਰ ਗਲੀ ਚ ਗੇਰਦੀ ਤਾਂ ਉਹਨਾਂ ਨੇ ਦੱਸਦਾ ਮੈਂ ਉਹਨਾਂ ਦੇ ਘਰ ਪਹੁੰਚੀ ਮੈਂ ਕੀ ਕਹਿ ਰਿਹਾ ਕਿ માતા ਆਪੇ ਆਣਗੇ ਤੇਰਾ ਮੁੰਡਾ ਥਾਣੇ ਦਿੱਤਾ ਹੋਇਆ ਪੁਲਿਸ ਚ ਕੁੱਟਣ ਦਾ ਕਾਰਨ ਕੀ ਸੀ ਕਿਉਂ ਕੁੱਟੇ ਕੁੱਟਣ ਦਾ ਕਾਰਨ ਸੁਬਾਹ ਸੋਹੀ ਮੁੰਡਾ ਲੈ ਕੇ ਗਿਆ ਸੀ ਉਹਨਾਂ ਨੇ ਸੱਤ ਬੰਦੇ ਨਾਲੇ ਮਰਵਾਇਆ ਆਪਾਂ ਅੱਠ ਬੰਦੇ ਨਾਲੇ ਮਰਵਾਇਆ ਉਹਨਾਂ ਨੇ ਮਰਵਾਇਆ ਇਹ ਕਾਰਨ ਕੀ ਸੀਗਾ ਕਿਉਂ ਧਾਰੂ ਪੀਤੀ ਧਾਰੂ ਪੀਤੀ ਧਾਰੂ ਪੀਤੀ ਹੋਈ ਸੀ ਕਾਟੀ ਪੀਤੀ ਹੋਈ ਸੀ ਫਿਰ ਉਹਨਾਂ ਨੇ ਧਾਰੂਆਂ ਪਲਾਪਲਾ ਕੀਤਾ ਕਿ ਤਾ ਕਿ ਮੇਰੇ ਮੁੰਡਾ ਨਾਲੇ ਕੀ ਨਹੀਂ ਕੀਤਾ ਉਹਨੇ ਔਰ ਉਸ ਨਹੀਂ ਉਦੋਂ ਕੋਈ ਨਸਾਨੀ ਕਰਿਆ ਆਇਆ ਸੀ ਮੈਂ ਇਹ ਮਾਂਗਾ ਫਲਾਈਟ ਮੈਂ ਰੋਟੀ ਪਾ ਕੇ ਰੱਖੀ ਹੋਈ ਮੈਂ ਕਹਿੰਦਾ ਤੂੰ ਦੋ ਵੇਚ ਲੈ ਫਿਰ ਉਹ ਲੈ ਕੇ ਗਿਆ ਫਿਰ ਮੈਂ ਕਹਿੰਦਾ ਮੈਨੂੰ ਹੁਣੇ ਹੀ ਮੇਰੇ ਘਰੇ ਛੱਡ ਕੇ ਦੇ ਉਹ ਆਇਆ ਨਹੀਂ ਫਿਰ ਵੀ ਮਿਲਦਾ ਘਰ ਪਹੁੰਚਿਆ ਕਿੰਨੀ ਉਮਰ ਦੀ ਮੁੰਡਾ ਢਾਗਾ ਅੱਤੀਤ ਵਿਸਾਲ ਦਾ ਹੁਣ ਠੀਕ ਸასიਖਾਲ ਜੀ ਮੇਰਾ ਨਾਮ ਹੈ ਕਿਸ਼ਨ ਮੁੰਡਾ ਇਹਦੇ ਵਿੱਚ ਹੀ ਮੈਂ ਰਹਿਣਾ ਜੀ ਤੇ ਅਜੇ ਕੁਮਾਰ ਸਾਡੇ ਮੁੰਡੇ ਦਾ ਨਾਮ ਸੀ ਤੇ ਬਹੁਤ ਹੀ ਅੱਛਾ ਬੱਚਾ ਸੀ ਜੀ ਢੋਲ ਦਾ ਕੰਮ ਕਰਦਾ ਸੀ ਢੋਲ ਵਜਾਂਦਾ ਹੈ ਮੰਗਾ ਤੇ ਗੱਲ ਕੀ ਹੋਈ ਜੀ ਪਿਆਰੀ ਦੋਸਤੀ ਦੇ ਵਿੱਚ ਹੀ ਕੋਈ ਯਾਰ ਲੈ ਕੇ ਗਿਆ ਇੱਕ ਠੀਕ ਹੈ ਜੀ ਦੋਲਾ ਮੁੰਡੇ ਦਾ ਨਾਮ ਹੈ ਜੀ दारू ਦੋਵਾਂ ਨੇ ਇਕੱਠੇ ਪੀਤੀ ਸੀ ਠੀਕ ਹੈ ਜੀ दारू ਦੋਵਾਂ ਨੇ ਇਕੱਠਿਆਂ ਪੀਤੀ ਸੀ ਤੇ ਇਥੋਂ ਕਾਰਨ ਸਿਲੇ ਜਾਂਦਾ ਵੀ ਜਿਵੇਂ ਮੁੰਡਾ ਲੈ ਕੇ ਗਿਆ ਕਿਸੇ ਮੁੰਡੇ ਨੇ ਸੂਹ ਦਿੱਤੀ ਵੀ ਤੂੰ ਲਿਆ ਮੁੰਡੇ ਨੂੰ ਕਰੋ ਤੇ ਮੁੰਡਾ ਇੱਥੋਂ ਲੈ ਗਿਆ ਇਹਨਾਂ ਕੋਲ ਠੀਕ ਹੈ ਮਾਂ ਮਾਂ ਐ 2-4 ਦਿਨਾਂ ਦੀ ਬਿਲਕਰੀ ਹੈ ਵਿਚਾਰੀ ਰੋ ਰੋ ਬੁਰਾ ਨਿਮਾਨਾ ਤੇ ਕਾਰਨ ਇਹ ਜੀ ਘਰੋਂ ਲੈ ਕੇ ਗਿਆ ਮੁੰਡੇ ਨੂੰ ਇੱਥੋਂ ਠੀਕ ਹੈ ਜੀ ਲੋਲਾ ਜਿਹੜਾ ਮੁੰਡਾ ਉਹਨੇ ਵੀ दारू ਪੀਤੀ ਸੀ दारू ਇਹਨਾਂ ਨੇ ਵੀ ਪੀਤੀ ਸੀ ਠੀਕ ਹੈ ਜੀ ਨਸ਼ਾ ਕਰਦੇ ਨੇ ਸੋ ਠੀਕ ਹੈ ਜੀ ਨਸ਼ੇ ਦੇ ਕਾਰਨ ਪੈਸਿਆਂ ਪਿੱਛੇ ਕੁਝ ਪੈਸੇ ਜੇਦਦੇ ਵੇਚਣ ਮੁੰਡੇ ਠੀਕ ਹੈ ਜੀ ਉਸ ਕਾਰਨ ਮੁੰਡੇ ਨੂੰ ਜਿਹੜਾ ਲੋਲਾ ਜੀ ਉਹਨਾਂ ਦੇ ਘਰ ਗਿਆ ਸੀ ਮੁੰਡਾ ਕਿਸ ਕਾਰਨ ਵੀ ਇੱਕ ਚੋਰੀ ਕਰਨ ਆਇਆ ਸਾਡੇ ਘਰ ਚੋਰੀ ਕਰਨ ਆਇਆ ਇਸ ਕਾਰਨ ਦੇ ਵਿੱਚ ਜੀ ਆਟੋ ਨਾਲ ਬੰਨ ਕੇ ਬਰਫ ਵਾਲੇ ਸੂਆਂ ਦੇ ਨਾਲ ਮਾਰਿਆ ਜੀ ਸਰੀਆਂ ਦੇ ਨਾਲ ਮਾਰਿਆ ਮੁੰਡੇ ਨੂੰ ਠੀਕ ਹੈ ਜੀ ਆ ਪਿੱਛੇ ਖੋਪੜੀ ਦੇ ਵਿੱਚ ਕੁਹਾੜਾ ਵਜਾ ਆਇਆ ਸੀ ਜੀ ਮੁੰਡੇ ਦੀ ਖੋਪੜੀ ਦੇ ਵਿੱਚ ਸਾਰਾ ਸਿਰ ਦਾ ਸੂਆਂ ਨਾਲ ਪਰੋਇਆ ਆ ਸੀ ਕਿੱਦਾਂ ਜੀ ਕਾਰਵਾਈ ਅਸੀਂ ਕਾਰਵਾਈ ਇਹ ਮੰਗਦੇ ਆ ਜੀ ਸਾਨੂੰ ਕਾਰਵਾਈ ਸਾਡੀ ਸੁਣੀ ਜਾਏ ਠੀਕ ਹੈ ਜੀ ਸਾਨੂੰ ਇਨਸਾਫ ਦਿਵਾਇਆ ਜਾਏ ਸਰ ਜੀ ਮਾਏ ਵੇਖੋ ਤੁਸੀਂ ਢੋਲ ਵਜਾਉਂਦੇ ਨੇ ਠੀਕ ਹੈ ਜੀ ਢੋਲ ਵਜਾ ਕੇ ਆਪਣਾ ਗੁਜ਼ਾਰਾ ਕਰਦੇ ਨੇ ਤੇ 24 ਸਾਲ ਦਾ ਸੀ ਸਾਡੇ ਨਾਲ ਹੀ ਮੰਡੇ ਦੇ ਵਿੱਚ ਇਥੇ ਖੇਡ ਵੱਡਾ ਹੋਇਆ ਠੀਕ ਹੈ ਜੀ ਮੈਂ ਵੀ ਮੇਰੀ ਵੀ ਉਮਰ 30 ਸਾਲ ਹੈ ਸਾਡੇ ਹੱਥਾਂ ਦੇ ਵਿੱਚ ਖੇਡ ਵੱਡਾ ਹੋਇਆ ਅਜੀਤ ਕੁਮਾਰ ਮੁੰਡੇ ਦਾ ਨਾਮ ਹੈ ਤੁਹਾਨੂੰ ਇਨਫੋਰਮੇਸ਼ਨ ਆਈ ਸੀ ਕਿ ਜੀ 17 ਦੀ 17 ਮਈ ਮਾਮਲਾ ਹੈਗਾ 17 ਤੇ 18 ਮਈ ਦੀ ਦਰਮਿਆਨੀ ਰਾਤ ਇੱਕ ਅਜੀਤ ਕੁਮਾਰ ਨਾਮ ਦਾ ਵਿਅਕਤੀ ਜੀ ਦੀ ਕੁੜਮਾਰ ਹੋਈ ਉਸ ਤੋਂ ਬਾਅਦ ਉਹਦੀ ਡੈਕ ਹੋ ਗਈ ਇਹ ਮਤਲਬ ਇਹ ਥੀਗਾ ਵੀ ਇਹ ਤੇਰਾ ਦੋਸਤ ਕੰਮ ਕਰਦਾ ਤੇ ਦੋਨੇ ਅਕਸਰ ਰਾਤ ਨੂੰ ਸੱਤੇ ਸ਼ਰਾਬ ਵਗੈਰਾ ਪੀਂਦੇ ਸੀਗੇ ਉਦੋਂ ਬਾਅਦ ਇਹ ਕਾਪਨਾ ਕਰਦੇ ਸੀਗੇ ਸਿੱਧੇ ਘਰ ਦੇ ਅੰਦਰ ਦਾਖਲ ਹੋ ਕੇ ਜਿੱਥੇ ਜਿਹੜੇ ਬੰਦਿਆਂ ਦੇ ਘਰ ਦੇ ਅੰਦਰ ਦਾਖਲ ਹੋਇਆ ਉਹਨਾਂ ਵੱਲੋਂ ਤੇ ਕੌਂਡੀਆਂ ਵੱਲੋਂ ਇਸ ਨੂੰ ਆਟੋ ਦੇ ਨਾਲ ਬੰਨ ਕੇ ਫੋਟਮਾਰ ਕੀਤੀ ਜੋ ਤਾਪਨਾ ਸਾਹਤਾ ਹੋਇਆ ਹੈ ਨਾ ਪੂਰੀ ਰਤੂ ਬਿਲਕੁਲ ਮਤਲਬ ਤੂੰ ਜਲਗਾਣੀ ਇਹ ਦੂਸਰਾ ਰਿੰਗਟੀ ਵੀ ਤੋਂ ਬੰਨੇ ਰੋ ਗਲਤੀ ਨਾਲ ਚਲੇ ਗਿਆ ਤੀ ਆ ਤੂੰ ਜਾ ਬੁੱਕੇ ਗਿਆ ਤੋਂ ਘਰ ਦੇ ਦੇਖੋ ਜੀ ਇਹ ਜਿੱਤਾ ਹੁਣ ਮੌਤ ਹੋ ਗਈ ਆ ਜੋ ਪਰਿਵਾਰ ਦੇ ਦਿੱਤ ਨੂੰ ਤਾਟਿਕਾ ਬਈ ਇਹੇ ਦੋ ਤਿੰਨ ਕੜੀਆਂ ਛੱਡ ਕੇ ਰਹਿ ਜਾਂਦੀਆਂ ਜਾਂ ਤਾਂ ਇਸਤਬ ਦੇ ਨਸ਼ੇ ਚੱਲ ਗਿਆ ਜਾਂ ਜਾਂ ਦੀ ਮਨਸਾ ਕੋਚੋੜੀ ਦਿੱਤੀ ਕੀ ਸੀ ਇਹ ਮਰਨ ਵਾਲੇ ਲਿਖਤੀ ਮਤਲਬ ਰਿਗਾਰਡਿੰਗ ਥੈਟ ਜੀ ਐਫ ਆਈ ਆਰ ਨੰਬਰ 105 ਅੰਡਰ ਸੈਕਸ਼ਨ 603 ਬਾਤ ਦੇ ਨਿਆਸੀ ਦਾ ਤੇ ਸੈਕਸ਼ਨ 3 ਜੀਮਨ 5 ਬਾਤ ਦੇ ਨਿਆਸੀ ਦਾ ਜਿਸ ਤੱਕ ਅਪੀਲ ਕੀਤੀ ਇਹ ਬਰਫਲਾਫ 4 ਬੰਦੇ ਦੇ ਵਿੱਚ ਇਹ ਬੰਦਿਆਂ ਦੀ ਰਸਪੋਜੀਟੀ ਜਿਹੜੇ ਖਲੇ ਕੰਦੇ ਪਾ ਜੀ ਬੰਦੂ ਕੁੱਟਿਆ ਗਿਆ ਸੀ ਹਾਂਜੀ ਆਟੋ ਵੀਰਾਂ ਨਾਮ ਨਹੀਂ ਆਕੀ ਹਾਂਜੀ ਹਾਂ ਇਸ ਨੂੰ ਉਹਦੇ ਛੋਟਾ ਸੀ ਜਿਹਨੂੰ ਕਹਿੰਦੇ ਨੇ ਆਟੋ ਟਿਕਾ ਉਹਦੇ ਨਾਲ ਬੰਨ ਕੇ ਚੁੰਮੇ ਨਾਲ ਬੰਨ ਕੇ ਉਹਦੀ ਗੁੱਟ ਮਾਰ ਕੀਤੀ ਗਈ ਜੋ ਰਾਤ ਤੋਂ ਸਮਾਪਤੀ ਦਾ ਇਹ ਰਾਤ ਤੋਂ ਸਮਾਪਤੀ ਤੇਰੀ ਬਣੇ ਹੈ ਰਸਪੋਜੀਟ 18 ਤੇ 18 ਅਗਲੀ ਮਾਰਨਿੰਗ ਦੋ ਤੋਂ ਤਿੰਨ ਕੋਈ ਰਸਤਾ ਮਾਊਗਾ ਇਸ ਤਰ੍ਹਾਂ ਜਿਵੇਂ ਜਿਨ੍ਹਾਂ ਨੇ ਕੁੱਟਿਆ ਸੀ ਉਹਨਾਂ ਵੀ ਖਲਾਫ ਮਾਮਲਾ ਦਰਜ ਹੈ ਜੀ ਜੀ ਬਿਲਕੁਲ ਉਹਨਾਂ ਦੇ ਖਿਲਾਫ ਰੱਤੀਆ ਪਈਆ ਦਿੱਤੀ ਹੈ ਜੀ ਤਿੰਨ ਜਣੇ ਨੇ ਚਾਰ ਜਣੇ ਨੇ ਬਾਕੀ ਦੋ ਬੰਦੇ ਅਣਸੱਜੇ। ਬੜੀ ਗੁਆਚ ਇੱਕ ਵਾਰ ਦੱਬੀ ਅਕਸਰ ਪੰਜਾਬ ਦੇ ਵੀ ਦੇਖਦੇ ਆ ਕਿ ਮੰਨ ਕੇ ਟੁੱਟਣ ਵਾਲਾ ਪਰਚਾ ਲੈ ਚੋਰ ਫੜਿਆ ਗਿਆ, ਮੰਨ ਕੇ ਖੁੱਤੁੰਦੇ ਨੇ ਬੁਰੀ ਜਿਹੀ ਰੱਤ ਕਰ ਪਿਆ। ਕੀ ਲੱਗਦਾ ਸਰ ਇੱਕ ਕਾਨੂੰਨ ਆਪਣੇ ਹੱਥੇ ਲੈਣ ਨਹੀਂ ਲੋਕਾਂ ਦੇ ਲਈ ਕੋਈ ਮੈਸੇਜ ਦੇਣਾ ਚਾਹੀਦਾ? ਬਿਲਕੁਲ ਜੀ ਇਹ ਇੱਕ ਪਿਆਰੀ ਮੈਸੇਜ ਹੈ ਜੀ। ਜੇ ਮੰਨ ਲੋ ਤੁਹਾਡੇ ਘਰ ਤੇ ਗਲਤੀ ਨਾਲ ਆ ਗਿਆ ਜਾਂ ਉਹ ਚੋਰੀ ਕਰਨ ਦੇ ਨੀਸ਼ ਨਾਲ ਆ ਗਿਆ। ਤੇ ਜਿਸ ਨੂੰ ਪੜ ਲਿਆ, ਉਹਨੂੰ ਪੜ ਕੇ ਬਿਠਾ ਲਓ, ਪੁਲਿਸ ਨੂੰ ਇਨਫਾਰਮ ਕਰੋ, ਫੋਨ ਜਾਂਦੀ ਹੈ। ਇਹ ਜੇ ਲੋਪਰਨਾ ਦਾ ਆਪਾਂ ਕੋਈ ਵਾਰੀ ਚੁੱਕ ਲਈ ਤੇ ਪੁਲਿਸ ਜੀ ਮੰਗਿਆ ਬਸ ਉਹਦਾ ਢੰਡਾ ਘੰਟਾ ਲੱਗੂਗਾ ਹੁਣ ਫੜ ਕੇ ਬਿਠਾ ਲਓ ਪੁਲਿਸ ਮੈਨੜੋ ਕਰੋ ਜੋ ਮੰਦਿਕ ਮੰਨੀ ਕਰਦੇ ਪੁਲਿਸ ਕਰੋਗੇ ਪਰੰਤੂ ਜੇ ਰਾ ਟੈਂਡਾ ਫੜ ਕੇ ਆ ਪੀ ਇਹਨਾਂ ਨੂੰ ਕੁਝ ਆਪਾਂ ਕਰ ਦੇਣਾ ਚਲੋ ਕੋਈ ਇੱਕ ਮਣਾ ਮੋਟਾ ਹੁੰਦਾ ਤਾਂ ਠੀਕ ਆ ਇਹ ਤਾਂ ਅੱਜ ਜਨ ਲੱਗਿਆ ਪਰੰਤੂ ਇਹ ਇਸ ਨੂੰ ਇੰਨੀ ਬੜੀ ਟੇਕੇ ਨਾਲ ਘੁੱਟਿਆ ਗਿਆ ਹੈ ਨਾ ਜੋਦੀ ਦੱਸੋਗੇ ਹੁਣ ਇਸ ਤੋਂ ਕੋਈ ਅੰਦਾਜ਼ਾ ਲਾ ਸਕਦੇ ਹਾਂ ਕਿ ਕਿੰਨੇ ਘੰਟੇ ਤੱਕ ਮਾਚੀ ਚੱਲੇਗੀ। ਕਈ ਸਵਾਲ ਹੋ ਰਹੇ ਜਿਵੇਂ ਕਿ ਲੋਕ ਫੁੱਟ ਨੂੰ ਆਪਣੇ ਆਪ ਹੀ ਕਰਦੇ ਨੇ। ਪਰ ਉਹ ਵੀ ਉਹ ਟਾਈਮ ਹੁੰਦਾ ਕੋਈ ਉਹ ਵੀ ਉਹਨੇ ਕੋਈ ਉਹਦੇ ਵੀ ਕੋਈ ਕਾਰਵਾਈ ਹੁੰਦੀ। ਉਹਨੂੰ ਫੁੱਟਣਾ ਸੈਂਸੀ ਹੈ ਜੀ। ਹਾਂ। ਸੈਂਸ ਬਿਲਕੁਲ। ਉਹ ਲਈ ਜਿਹੜੀ ਸੈਕਸ਼ਨ ਸੈਂਸ ਲਈ ਪਣੀ ਹੈ।